ਵੱਡੀ ਜਿੱਤ ਆ, ਵੱਡਾ ਮਾਰਜਨ ਆ, ਵੱਡੀ ਕੁਰਸੀ ਹੁਣ ਇਹਨਾਂ ਨੂੰ ਨਸੀਬ ਹੁੰਦੀ ਆ। ਜਿਸ ਤਰ੍ਹਾਂ ਕਮਲਦੀਪ ਸਿੰਘ ਬਿੱਟੂ ਪੁਰਾਣੇ ਖਿਲਾੜੀ ਆ ਸਿਆਸਤ ਦੇ, ਗ੍ਰਾਂ ਦੇ ਗ੍ਰਾਂ ਦੇ ਜੋ ਇਹ ਇਹ ਵੀ ਦੇਖਣ ਨੂੰ ਮਿਲਿਆ, ਜੇ ਆਪਾਂ ਨੂੰ ਕਮਲਦੀਪ ਸਿੰਘ ਬਿੱਟੂ ਦਾ ਇਹ ਪੋਲੀਟੀਕਲ ਅਤੇ ਹਿਸਟਰੀ ਦੇਖੀਏ ਤਾਂ ਉਹਨਾਂ ਨੇ ਹਰੇਕ ਇਲੈਕਸ਼ਨ ਦੇ ਵਿੱਚ ਵਾਰਡ ਚੇਂਜ ਕੀਤਾ ਆ ਤੇ ਵਾਰਡ ਚੇਂਜ ਕਰਕੇ ਉਹ ਜਿੱਤਦੇ ਵੀ ਰਹੇ ਆ। ਇੱਕਾ ਦੁੱਕਾ ਇਲੈਕਸ਼ਨ ਉਹ ਹਾਰੇ ਆ। ਤੇ ਕਿਸ ਤਰ੍ਹਾਂ ਦਾ ਮੁਕਾਬਲਾ ਉਹਨਾਂ ਨਾਲ ਰਿਹਾ ਤੇ ਕਿਹੜੀ ਰਣਨੀਤੀ ਅਪਣਾਈ ਤੁਸੀਂ ਕਿ ਉਸ ਉਹ ਰਣਨੀਤੀ ਜਿਹੜੀ ਆ ਉਹ ਕਾਮਯਾਬ ਹੋਈ?
ਜਿਹੜੀ ਰਣਨੀਤੀ ਅਸੀਂ ਗਰਾਊਂਡ ਦੇ ਵਿੱਚ ਜਾ ਕੇ ਤਿਆਰ ਕਰੀ ਦੀ ਹੈ ਨਾ, ਮੌਕੇ ਦੀ ਮੌਕੇ ਰਣਨੀਤੀ ਤਿਆਰ ਹੁੰਦੀ ਸੀ ਤੇ ਉਹੀ ਮੈਂ ਪ੍ਰਧਾਨ ਜੀ ਦੇ ਖਿਲਾਫ ਵੀ ਮੈਂ ਉਹੀ ਮਤਲਬ ਜਿਹੜਾ ਹੈਗਾ ਰਣਨੀਤੀ ਤਿਆਰ ਕੀਤੀ ਕੋਈ।
ਤੁਸੀਂ ਕ੍ਰਿਕਟ ਦੇ ਖਿਡਾਰੀ ਰਹੇ ਆ, ਗ੍ਰਾਂ ਦੀ ਸਿਆਸਤ ਵਿੱਚ ਤੁਸੀਂ ਇਸ ਤਰ੍ਹਾਂ ਦਾ ਛੱਕਾ ਮਾਰਿਆ, ਗ੍ਰਾਂ ਦੀ ਸਿਆ- ਸਿਆਸਤ ਵਿੱਚੋਂ ਕਾਂਗਰਸ ਇਹ ਮੁਕਤ ਕਰ ਦਿੱਤਾ।
ਕਾਂਗਰਸ ਕਾਂਗਰਸ ਮੁਕਤ ਗਰਾਇਆ ਹੋ ਗਿਆ, ਇਹ ਤਾਂ ਇਹ 'ਚ ਕੋਈ ਨਹੀਂ, ਇਹ 'ਚ ਇਹ 'ਚ ਕੋਈ ਸ਼ੱਕ ਨਹੀਂ ਹੈਗੀ।
ਹੈਂ? ਜੋ ਇਸ ਵੇਲੇ ਸਿਨੈਰੀਓ ਬਣ ਰਿਹਾ ਨਗਰ ਕੌਂਸਲ ਗ੍ਰਾਂ ਦੀ ਪ੍ਰਧਾਨਗੀ ਦਾ, ਤੇ ਤੁਹਾਡਾ ਨਾਮ ਵੀ ਸੋਸ਼ਲ ਮੀਡੀਆ ਤੇ ਚਰਚਾ ਬਣਿਆ ਹੋਇਆ ਆ, ਤੇ ਕੀ ਇਸ ਲਈ ਤੁਸੀਂ ਕਿਸ ਤਰ੍ਹਾਂ ਦੀ ਲੌਬਿੰਗ ਕਰ ਰਹੇ ਹੋ? ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਪ੍ਰਦੀਪ ਰਾਜਾ। ਨਗਰ ਕੌਂਸਲ ਗ੍ਰਾਂ ਦੀ ਇਲੈਕਸ਼ਨ ਦੇ ਵਿੱਚ ਜੋ ਰਿਜ਼ਲਟ ਆਇਆ, ਉਹਦੇ ਵਿੱਚ ਜਿੱਥੇ ਕਾਂਗਰਸ ਦਾ ਗੜ੍ਹ ਰਿਹਾ ਗ੍ਰਾਂ, ਉੱਥੇ ਜਿਹੜਾ ਰਿਜ਼ਲਟ ਆਇਆ ਉੱਥੇ ਕਾਂਗਰਸ ਨੂੰ ਇੱਕ ਵੀ ਸੀਟ, ਇੱਕ ਵੀ ਕਾਉਂਸਲਰ ਜਿਹੜਾ ਆ ਉਹ ਕਾਂਗਰਸ ਪਾਰਟੀ ਦਾ ਬਣ- ਨਹੀਂ ਬਣਿਆ ਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਦੀ ਅਗਵਾਈ ਦੇ ਵਿੱਚ ਇੱਕ ਵੱਡੀ ਜਿੱਤ ਆਮ ਆਦਮੀ ਪਾਰਟੀ ਨੂੰ ਮਿਲੀ ਆ। ਆਮ ਆਦਮੀ ਪਾਰਟੀ ਦੇ ਦਸ ਕਾਉਂਸਲਰ ਜੇਤੂ ਰਹੇ ਆ। ਤੇ ਜੇ ਆਪਾਂ ਵਾਰਡ ਨੰਬਰ ਦੋ ਦੀ ਗੱਲ ਕਰੀਏ, ਜਿੱਥੋਂ ਬਿੱਟੂ ਪ੍ਰਧਾਨ ਜੋ ਚਾਰ ਪੰਜ ਵਾਰ ਪ੍ਰਧਾਨ ਰਹਿ ਚੁੱਕੇ ਆ ਸ਼ਹਿਰ ਦੇ, ਉਹ ਇਲੈਕਸ਼ਨ ਲੜ ਰਹੇ ਸੀ ਤੇ ਉਹਨਾਂ ਦੇ ਮੁਕਾਬਲੇ ਆਮ ਆਦਮੀ ਪਾਰਟੀ ਨੇ ਇੱਕ ਨੌਜਵਾਨ ਆਗੂ ਜੋ ਕਈ ਸਾਲਾਂ ਤੋਂ ਵਾਰਡ ਦੇ ਵਿੱਚ ਵਿਚਰ ਰਿਹਾ ਸੀਗਾ, ਉਸਨੇ ਇੱਕ ਵੱਡੀ ਟੱਕਰ ਦਿੱਤੀ। ਚਾਰ ਸੌ ਬਿਆਸੀ ਵੋਟਾਂ ਦੇ ਨਾਲ ਬਿੱਟੂ ਪ੍ਰਧਾਨ ਨੂੰ ਹਰਾਇਆ ਤੇ ਬਿੱਟੂ ਪ੍ਰਧਾਨ ਇਸ ਵਾਰਡ ਚੋਂ ਤੀਜੇ ਨੰਬਰ ਤੇ ਰਿਹਾ ਆ। ਤੇ ਮੇਰੇ ਨਾਲ ਨੇ ਰਾਹੁਲ ਪੁੰਜ, ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਇਹਨਾਂ ਦਾ ਇਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਰਾ- ਰਾਹੁਲ ਜੀ, ਤੁਹਾਨੂੰ ਸ਼ੁਭਕਾਮਨਾਵਾਂ। ਤੁਸੀਂ ਇੱਕ ਵੱਡੀ ਜਿੱਤ ਜਿਹੜੀ ਆ ਗ੍ਰਾਂ 'ਚ ਪ੍ਰਾਪਤ ਕੀਤੀ ਹੈ, ਸਭ ਤੋਂ ਵੱਡੀ ਲੀਡ ਤੁਹਾਨੂੰ ਮਿਲੀ ਆ।
ਮੈਂ ਸਭ ਤੋਂ ਪਹਿਲਾਂ ਰਾਜਾ ਜੀ, ਮੈਂ ਤੁਹਾਡਾ ਧੰਨਵਾਦ ਕਰਦਾ, ਜੀ ਆਇਆਂ ਨੂੰ ਆਖਦਾ ਵੀ ਤੁਸੀਂ ਆਏ ਹੈਗੇ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਸਰੋਤਿਆਂ ਨੂੰ ਮੈਂ ਅਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਇੱਕ ਤੁਸੀਂ ਜਿੱਦਾਂ ਤੁਸੀਂ ਇੱਕ ਸਟੂਡੀਓ ਦਾ ਕੰਮ ਕਰਦੇ ਸੀਗੇ, ਕੈਮਰਾ ਚਲਾਉਂਦੇ ਸੀ, ਲੋਕਾਂ ਦੀਆਂ ਫੋਟੋਆਂ ਖਿੱਚਦੇ ਹੁੰਦੇ ਸੀ, ਵਿਆਹਾਂ ਤੇ ਵੀਡੀਓ ਬਣਾਉਂਦੇ ਹੁੰਦੇ ਸੀਗੇ, ਤੇ ਕਿਸ ਤਰ੍ਹਾਂ ਇਹ ਤੁਹਾਡਾ ਰਾਜਨੀਤੀ ਵੱਲ ਝੁਕਾਅ ਕਿੱਦਾਂ ਹੋਵੇ? ਤੁਸੀਂ ਰਾਜਨੀਤੀ ਵਿੱਚ ਆਉਣ ਦੀ ਇਹ ਇੱਛਾ ਜ਼ਾਹਰ ਕੀਤੀ ਵੀ ਅਸੀਂ ਤੁਸੀਂ ਰਾਜਨੀਤੀ ਵਿੱਚ ਆਉਣਾ ਆ, ਵੀ ਰਾਜਨੀਤੀ ਵਿੱਚ ਲੋਕਾਂ ਦੇ ਆ ਕੇ ਕੰਮ ਕਰਨੇ ਆ।
ਰਾਜਾ ਜੀ, ਮੈਂ ਐਮ ਸੀ ਬਣ ਕੇ ਵੀ ਮੈਂ ਫੋਟੋਆਂ ਖਿੱਚਣੀਆਂ, ਕਿਉਂਕਿ ਮੇਰਾ ਜਿਹੜਾ ਪ੍ਰੋਫੈਸ਼ਨ ਹੈਗਾ ਉਹ ਉੱਥੋਂ ਹੀ ਮੈਨੂੰ ਇਨਕਮ ਆਉਣੀ ਆ। ਅਤੇ ਤੁਸੀਂ ਰਾਜਨੀਤੀ ਦੀ ਗੱਲ ਕੀਤੀ ਹੈ, ਸਾਡਾ ਜਿਹੜਾ ਪਿਛੋਕੜ ਹੈਗਾ ਹੈ, ਸਾਡਾ ਪੁੰਜ ਖਾਨਦਾਨ, ਮੈਂ ਮਤਲਬ ਆਪਣੇ ਆਪ ਨੂੰ ਬੜਾ ਭਾਗਯਸ਼ਾਲੀ ਮੰਨਦਾ ਵੀ ਮੈਂ ਇਸ ਪੁੰਜ ਖਾਨਦਾਨ ਦੇ ਵਿੱਚੋਂ ਹਾਂ ਅਤੇ ਸਾਡਾ ਵਿਰਾਸਤ ਦੇ ਵਿੱਚ ਜਾਣੀ ਕਿ ਜਿਹੜੀ ਰਾਜਨੀਤੀ ਦੇ ਵਿੱਚ ਇਸ ਪਰਿਵਾਰ ਦੀ ਬੜੀ ਦੇਣ ਆ। ਅਤੇ ਬਸ ਮਨ ਦੇ ਵਿੱਚ ਸੇਵਾ ਭਾਵਨਾ ਜਿਹੜੀ ਹੈਗੀ ਆ, ਉਹ ਲੈ ਕੇ ਲੋਕਾਂ ਦੀ ਸੇਵਾ ਕਰ ਰਹੇ ਹਾਂ। ਇੱਕ ਮੇਰਾ ਸਲੋਗਨ ਵੀ ਸੀਗਾ, ਮੇਰੇ ਤੁਸੀਂ ਪੋਸਟਰ ਲੱਗੇ ਹੋਣੇ ਆ, ਲੋਕਾਂ ਦਾ ਸੇਵਾਦਾਰ, ਲੋਕਾਂ ਲਈ ਸਮਰਪਿਤ ਹੈਗਾ ਮੈਂ। ਅਤੇ ਤੁਸੀਂ ਦੇਖਿਆ ਰਿਜ਼ਲਟ ਵੀ, ਮਤਲਬ ਲੋਕਾਂ ਨੇ ਚਾਰ ਸੌ ਜਿਹੜਾ ਬਿਆਸੀ ਜਿਹੜੀਆਂ ਵੋਟਾਂ ਹੈਗੀਆਂ, ਉਹ ਅੰਤਰ ਦੇ ਨਾਲ ਮੈਨੂੰ ਜਿਤਾਇਆ ਅਤੇ ਮੈਂ ਖੁਦ ਹੈਰਾਨ ਸੀਗਾ। ਮੈਂ ਜਦੋਂ ਆ ਰਿਹਾ ਸੀ ਨਾ, ਮੈਨੂੰ ਮਤਲਬ ਮੈਂ ਨਿਕਲਿਆ ਕਾਊਂਟਰ ਤੋਂ ਅਤੇ ਲੋਕਾਂ ਦਾ ਜਿਹੜਾ ਉਤਸ਼ਾਹ ਸੀਗਾ, ਮਤਲਬ ਮੈਨੂੰ ਹਰ ਬਾਜ਼ਾਰ ਦਾ ਬੰਦਾ, ਦੁਕਾਨਦਾਰ ਗਲੀ ਦੇ ਬਾਹਰ ਆ ਕੇ ਦੁਕਾਨ 'ਤੇ ਖੜ੍ਹ ਕੇ ਮੈਨੂੰ ਉਹਨਾਂ ਨੇ ਐਪਰੀਸ਼ੀਏਟ ਕੀਤਾ ਅਤੇ ਮੈਂ ਉਹਨਾਂ ਦਾ ਤਹਿ ਦਿਲ ਤੋਂ thank you ਕਰਦਾ। ਮੈਂ ਉਹਨਾਂ ਦਾ ਇਹ ਜ਼ਿੰਦਗੀ ਭਰ ਦੇਣਾ ਨਹੀਂ ਦੇ ਸਕਦਾ, ਕਿਉਂਕਿ ਇਹ ਜਿੱਤ ਛੋਟੀ ਜਿੱਤ ਨਹੀਂ ਹੈ, ਇਹ ਇਤਿਹਾਸ ਰਚਿਆ ਗਿਆ ਹੈ। ਕਿਉਂਕਿ ਮੇਰੀ ਜਿਹੜੀ ਇਲੈਕਸ਼ਨ ਸੀਗੀ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਮਲਜੀਤ ਸਿੰਘ ਬਿੱਟੂ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਸਾ ਸਾਡੇ ਉਹ ਵੀ ਜਿਹੜੇ ਦੂਸਰੇ ਹੈਗੇ ਆ, ਉਹ ਵੀ ਨਗਰ ਕੌਂਸਲ ਦੇ ਜਿਹੜੇ ਸਾਬਕਾ ਜਿਹੜੇ ਸਾਡੇ ਪ੍ਰਧਾਨ ਰਹੇ ਹੈਗੇ ਆ, ਉਹਨਾਂ ਦੀ ਫੈਮਿਲੀ ਦੇ ਵਿੱਚੋਂ ਸਰਦਾਰ ਮਹਿੰਦਰ ਸਿੰਘ ਜੀ, ਜਿਨ੍ਹਾਂ ਨੂੰ ਬਹੁਤ ਪਿਆਰ ਨਾਲ ਮੱਖਣ ਸਿੰਘ ਜੀ ਕਿਹਾ ਜਾਂਦਾ ਹੈ, ਬੜੀ ਮੈਂ ਉਹਨਾਂ ਦੀ ਇੱਜ਼ਤ ਕਰਦਾ, ਬੜੀ ਉਹਨਾਂ ਦੀ ਮੈਂ ਰਿਸਪੈਕਟ ਕਰਦਾ ਹੈਗਾ। ਮੇਰੀ ਲੜਾਈ ਬਹੁਤ ਤਕੜੀ ਸੀ, ਪਰ ਮੈਂ ਲੋਕਾਂ ਦੇ ਲਈ ਹਮੇਸ਼ਾ ਸਮਰਪਿਤ ਹੈਗਾ ਆ ਅਤੇ ਲੋਕਾਂ ਨੇ ਮੈਨੂੰ ਜਿਹੜਾ ਫਤਵਾ ਦਿੱਤਾ ਹੈਗਾ ਆ ਅਤੇ ਮੈਂ ਬੜਾ ਧੰਨਵਾਦ ਕਰਦਾ ਹੈਗਾ ਅਤੇ ਸ਼ੁਕਰ ਆ ਮਾਲਕ ਦਾ।
ਕਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਇਹ ਮੈਨੂੰ ਲੱਗਦਾ ਦੋ ਤਿੰਨ ਸਾਲ ਤੋਂ ਵਾਰਡ ਦੇ ਵਿੱਚ ਵਿਚਰ ਰਹੇ ਸੀਗੇ ਤੇ ਤੁਸੀਂ ਤੁਹਾਡੀ ਪਲੈਨਿੰਗ ਵੀ ਸੀਗੀ ਇਹ ਵੀ ਮੈਂ ਦ- ਜਦੋਂ ਵੀ ਇਲੈਕਸ਼ਨ ਦਾ ਐਲਾਨ ਹੁੰਦਾ ਆ ਵੀ ਮੈਂ ਇਲੈਕਸ਼ਨ ਲੜਨੀ ਆ ਵਾਰਡ ਨੰਬਰ ਦੋ ਦੇ ਵਿੱਚੋਂ, ਤੇ ਵਾਰਡ ਦੇ ਵਿੱਚ ਜਿਹੜੇ ਤੁਸੀਂ ਕੰਮ ਵੀ ਕਾਫੀ ਕੀਤੇ ਹੋਏ ਸੀ ਲੱਗਦਾ।
ਰਾਜਾ ਜੀ, ਜਦੋਂ ਕੋਵਿਡ ਦਾ ਦੌਰ ਆਇਆ, ਕੋਵਿਡ ਦੇ ਦੌਰ ਦੇ ਵਿੱਚ ਮਨ ਦੇ ਵਿੱਚ ਸੇਵਾ ਭਾਵਨਾ ਤਾਂ ਸ਼ੁਰੂ ਤੋਂ ਹੀ ਸੀਗੀ। ਉਸ ਦੌਰ ਦੇ ਵਿੱਚ ਲੋਕਾਂ ਦੇ ਨਾਲ ਇੱਕ ਰਾਬਤਾ ਕਾਇਮ ਹੋਇਆ ਸੇਵਾ ਦਾ। ਉਹ ਜਿਹੜਾ ਰਾਬਤਾ ਇੱਦਾਂ ਦਾ ਕਾਇਮ ਹੋਇਆ ਵੀ ਪਹਿਲਾਂ ਕੋਈ ਇਲੈਕਸ਼ਨ ਲੜਨ ਦਾ ਮੈਂ ਚਾਹਵਾਨ ਨਹੀਂ ਸੀਗਾ। ਫਿਰ ਜਦੋਂ ਮੈਂ ਦੇਖਿਆ ਵੀ ਬਗੈਰ ਤੁਸੀਂ ਪੁਆਇੰਟ ਹੋ ਕੇ ਕੁਛ ਚੀਜ਼ਾਂ ਹੁੰਦੀਆਂ ਆ, ਕੁਛ ਅਦਾਰੇ ਹੁੰਦੇ ਆ ਜਿੱਥੇ ਤੁਸੀਂ ਇਲੈਕਟਡ ਹੋ ਕੇ ਜਾਓ ਅਤੇ ਫਿਰ ਤੁਹਾਡੇ ਕੰਮ ਪੂਰੇ ਹੁੰਦੇ ਆ, ਅਤੇ ਫਿਰ ਕਰਕੇ ਮੈਂ ਇਹ ਮਤਲਬ ਡਿਸਾਈਡ ਕੀਤਾ ਵੀ ਨਹੀਂ, ਆਪਾਂ ਨੂੰ ਇਲੈਕਸ਼ਨ ਲੜਨੀ ਚਾਹੀਦੀ ਆ, ਕੌਂਸਲ ਦੇ ਵਿੱਚ ਜਾਣਾ ਚਾਹੀਦਾ ਹੈ। ਕੌਂਸਲ ਦੇ ਵਿੱਚ ਜਾ ਕੇ ਬਹੁਤ ਚੀਜ਼ਾਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਹਿਡਨ ਚੀਜ਼ਾਂ ਹੈਗੀਆਂ, ਉਹ ਸਿਰਫ ਇੱਕ ਐਮ ਸੀ ਹੀ ਪੂਰੀਆਂ ਕਰਕੇ ਲੋਕਾਂ ਤੱਕ ਪਹੁੰਚਾ ਸਕਦਾ ਹੈ।
ਜਿਸ ਜਿਸ ਤਰ੍ਹਾਂ ਕਮਲਦੀਪ ਸਿੰਘ ਬਿੱਟੂ ਪੁਰਾਣੇ ਖਿਲਾੜੀ ਆ ਸਿਆਸਤ ਦੇ, ਗ੍ਰਹਿਾਂ ਦੇ ਗ੍ਰਹਿਾਂ ਦੇ, ਜੋ ਇਹ ਇਹ ਵੀ ਦੇਖਣ ਨੂੰ ਮਿਲਿਆ ਜੇ ਆਪਾਂ ਨੂੰ ਕਮਲਦੀਪ ਸਿੰਘ ਬਿੱਟੂ ਦਾ ਇਹ ਪੋਲੀਟੀਕਲ ਅਤੇ ਹਿਸਟਰੀ ਦੇਖੀਏ ਤਾਂ ਉਹਨਾਂ ਨੇ ਹਰੇਕ ਇਲੈਕਸ਼ਨ ਦੇ ਵਿੱਚ ਵਾਰਡ ਚੇਂਜ ਕੀਤਾ ਆ ਤੇ ਵਾਰਡ ਚੇਂਜ ਕਰਕੇ ਉਹ ਜਿੱਤਦੇ ਵੀ ਰਹੇ ਆ, ਇੱਕਾ ਦੁੱਕਾ ਇਲੈਕਸ਼ਨ ਉਹ ਹਾਰੇ ਆ। ਤੇ ਕਿਸ ਤਰ੍ਹਾਂ ਦਾ ਮੁਕਾਬਲਾ ਉਹਨਾਂ ਨਾਲ ਰਿਹਾ ਤੇ ਕਿਹੜੀ ਰਣਨੀਤੀ ਅਪਣਾਈ ਤੁਸੀਂ ਕਿ ਉਸ ਉਹ ਰਣਨੀਤੀ ਜਿਹੜੀ ਆ ਉਹ ਕਾਮਯਾਬ ਹੋਈ ਆ?
ਰਣਨੀਤੀ ਤਾਂ ਮੇਰੀ ਕੋਈ ਨਹੀਂ ਸੀ। ਮੈਂ ਤਾਂ ਇੱਕ ਸਪੋਰਟਸ ਮੈਂ ਬਹੁਤ ਪਿਆਰ ਕਰਦਾ, ਖਿਡਾਰੀ ਵੀ ਹਾਂ ਮੈਂ, ਕ੍ਰਿਕਟ ਵੀ ਖੇਡਦਾ, ਫੁੱਟਬਾਲ ਵੀ ਖੇਡ ਲਈ ਦੀ ਹੈ, ਪਰ ਕ੍ਰਿਕਟ ਮੇਰੇ ਦਿਲ ਦੇ ਵਿੱਚ ਆ। ਜਿਹੜੀ ਰਣਨੀਤੀ ਅਸੀਂ ਗਰਾਊਂਡ ਦੇ ਵਿੱਚ ਜਾ ਕੇ ਤਿਆਰ ਕਰੀ ਦੀ ਹੈ ਨਾ, ਮੌਕੇ ਦੀ ਮੌਕੇ ਰਣਨੀਤੀ ਤਿਆਰ ਹੁੰਦੀ ਸੀ, ਅਤੇ ਉਹੀ ਮੈਂ ਪ੍ਰਧਾਨ ਜੀ ਦੇ ਖਿਲਾਫ ਵੀ ਮੈਂ ਉਹੀ ਮਤਲਬ ਜਿਹੜਾ ਹੈਗਾ ਰਣਨੀਤੀ ਤਿਆਰ ਕੀਤੀ। ਕੋਈ ਜਿੱਦਾਂ ਜਿੱਦਾਂ day by day day by day election ਲਾਗੇ ਆਉਂਦੀ ਗਈ, ਡੇ ਬਾਏ ਡੇ ਇਲੈਕਸ਼ਨ ਲਾਗੇ ਆਉਂਦੀ ਗਈ, ਅਤੇ ਉਸ ਤਰ੍ਹਾਂ ਮੈਂ ਉਹ ਜਿਹੜੀ ਚੀਜ਼ ਹੈਗੀ ਆ ਉਹਨੂੰ ਐਪਲੀਕੇਬਲ ਮੈਂ ਕਰੀ ਗਿਆ ਕਰੀ ਗਿਆ, ਅਤੇ ਜਿਹੜਾ ਹੈਗਾ ਆ ਉਹ ਅੰਤ ਜਿਹੜਾ ਬਾਬਾ ਜੀ ਦੀ ਕਿਰਪਾ ਨਾਲ ਜਿਹੜਾ ਛੱਕਾ ਵੱਜ ਗਿਆ।
ਤੁਸੀਂ ਕ੍ਰਿਕਟ ਦੇ ਖਿਡਾਰੀ ਰਹੇ ਆ, ਗਰਾਇਆ ਦੀ ਸਿਆਸਤ ਵਿੱਚ ਤੁਸੀਂ ਇਸ ਤਰ੍ਹਾਂ ਦਾ ਛੱਕਾ ਮਾਰਿਆ, ਗਰਾਇਆ ਦੀ ਸਿਆ- ਸਿਆਸਤ ਵਿੱਚੋਂ ਕਾਂਗਰਸ ਇਹ ਮੁਕਤ ਕਰ ਦਿੱਤਾ।
ਕਾਂਗਰਸ ਕਾਂਗਰਸ ਮੁਕਤ ਗਰਾਇਆ ਹੋ ਗਿਆ, ਇਹ ਤਾਂ ਇਹ 'ਚ ਕੋਈ ਨਹੀਂ, ਇਹ 'ਚ ਇਹ 'ਚ ਕੋਈ ਸ਼ੱਕ ਨਹੀਂ ਹੈਗੀ।
ਹੈਂ? ਹੂੰ।
ਅਤੇ ਚਲੋ ਇਹ ਕੁਛ ਨੀਤੀਆਂ ਹੁੰਦੀਆਂ ਆ, ਸ਼ਾਇਦ ਉਹਨਾਂ ਦਾ ਰਿਹਾ ਹੋਊਗਾ ਕਿਤੇ ਨਾ ਕਿਤੇ ਲੋਕਾਂ ਨੇ ਜਿੰਨੀ ਮਤਲਬ ਉਹਨਾਂ ਨੂੰ ਜਿਤਾਇਆ, ਇੰਨੀ ਵਾਰੀ ਜਿਤਾਇਆ, ਸ਼ਾਇਦ ਕਿਤੇ ਲੋਕਾਂ ਦੀ ਉਮੀਦਾਂ 'ਤੇ ਸ਼ਾਇਦ ਨਾ ਖੜੇ ਉਤਰ ਸਕਣ। ਸਿਆਸਤ ਆ, ਕੋਈ ਏਡੀ ਗੱਲ ਨਹੀਂ, ਚੱਲਦਾ ਰਹਿੰਦਾ ਹੈਗਾ, ਧੁੱਪ ਛਾਂ ਆ ਜੀ, ਕੋਈ ਏਡੀ ਗੱਲ ਨਹੀਂ। ਸਾਰੇ ਸਤਿਕਾਰਯੋਗ ਹੈਗੇ, ਮੈਂ ਬੜੀ ਰਿਸਪੈਕਟ ਕਰਦਾ ਸਾਰਿਆਂ ਦੀ।
ਹੁਣ ਜੇ ਜੋ ਇਸ ਵੇਲੇ ਸਿਨੈਰੀਓ ਬਣ ਰਿਹਾ ਨਗਰ ਕੌਂਸਲ ਗਰਾਇਆ ਦੀ ਪ੍ਰਧਾਨਗੀ ਦਾ, ਤੇ ਤੁਹਾਡਾ ਨਾਂ ਵੀ ਸੋਸ਼ਲ ਮੀਡੀਆ ਤੇ ਚਰਚਾ ਬਣਿਆ ਹੋਇਆ ਆ, ਤੇ ਕੀ ਇਸ ਲਈ ਤੁਸੀਂ ਕਿਸ ਤਰ੍ਹਾਂ ਦੀ ਲੌਬਿੰਗ ਕਰ ਰਹੇ ਆ?
ਨਹੀਂ, ਮੈਂ ਤਾਂ ਦੇਖੋ ਲੱਡੂ ਕਿਹਨੂੰ ਨਹੀਂ ਬਣਾ ਵਧੀਆ ਲੱਗਦਾ, ਅਤੇ ਜੇ ਮਹਾਰਾਜ ਨੇ ਕਲਗੀ ਲਾਉਣੀ ਹੈਗੀ ਆ ਅਤੇ ਉਹਨੂੰ ਕੋਈ ਰੋਕ ਨਹੀਂ ਸਕਦਾ। ਅਤੇ ਜਿਹੜੀ ਮੈਰਿਟ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈਗੀ ਆ, ਉਹ ਮੈਰਿਟ ਦੇ ਹਿਸਾਬ ਦੇ ਨਾਲ ਜੇ ਦੇਖਿਆ ਜਾਵੇ ਤਾਂ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਅਠੱਤੀ ਨੰਬਰ ਬੂਥ ਸੀਗਾ ਮੇਰੇ ਕੋਲ, ਅਤੇ ਦੋ ਸੌ ਸਤਾਨਵੇਂ ਵੋਟਾਂ ਨਾਲ ਮੈਂ ਜੇਤੂ ਰਿਹਾ। ਤੇਈ ਦੇ ਵਿੱਚ ਇਲੈਕਸ਼ਨ ਆਈ ਹੈਗੀ ਸੁਸ਼ੀਲ ਰਿੰਕੂ ਦੀ, ਉਹਦੇ ਵਿੱਚ ਮੈਂ ਅਠੱਤੀ ਨੰਬਰ ਬੂਥ ਦਾ ਇੰਚਾਰਜ ਸੀ, ਦੋ ਚਾਰ ਸੌ ਉੱਨੀ ਵੋਟਾਂ ਨਾਲ ਮੈਂ ਜੇਤੂ ਰਿਹਾ। ਤੀਜੇ ਨੰਬਰ 'ਤੇ ਪਵਨ ਭਾਈ ਦੀ ਇਲੈਕਸ਼ਨ ਆਈ ਹੈਗੀ ਆ, ਉਹਦੇ ਵਿੱਚ ਮੈਂ ਫਿਰ ਜੇਤੂ ਰਿਹਾ। ਫਿਗਰ ਨਹੀਂ ਮੈਨੂੰ ਪਤਾ, ਮੈਂ ਜੇਤੂ ਰਿਹਾ, ਮਤਲਬ ਦੋ ਸੌ ਵੋ ਦੋ ਦੋ ਸੌ ਅਠਾਨਵੇਂ ਕੁ ਵੋਟਾਂ ਉਦੋਂ ਪਈਆਂ ਸੀਗੀਆਂ ਮੈਨੂੰ, ਉਦੋਂ ਵੀ ਮੈਂ ਜੇਤੂ ਰਿਹਾ ਤਿੰਨ ਵਾਰੀ। ਅਤੇ ਹੁਣ ਮੇਰੀ ਇਲੈਕਸ਼ਨ ਆਈ ਹੈ ਅਤੇ ਹੁਣ ਤਾਂ ਬਾਬਾ ਜੀ ਦੀ ਕਿਰਪਾ ਨਾਲ ਪੰਜ ਸੌ ਪੈਂਤੀ ਪਈਆਂ ਜੀ, ਅਤੇ ਹੁਣ ਵੀ ਮੈਂ ਜਿਹੜਾ ਹੈਗਾ ਉਹ ਜੇਤੂ ਰਿਹਾ। ਇਹ ਮੈਰਿਟ ਦੇ ਹਿਸਾਬ ਦੇ ਨਾਲ ਜਿਹੜੀ ਹੈਗੀ ਆ ਅਤੇ ਉਹ ਕਿਤੇ ਨਾ ਕਿਤੇ ਪਾਰਟੀ ਜਿਹੜੀ ਹੈਗੀ ਆ, ਸਾਡੀ ਆਮ ਆਦਮੀ ਪਾਰਟੀ ਸਰਕਾਰ ਆ, ਮੈਨੂੰ ਮਾਣ ਹੈਗਾ ਆ ਅਤੇ ਉਹ ਜ਼ਰੂਰ ਮੈਰਿਟ ਦੇ ਹਿਸਾਬ ਨਾਲ ਤਾਂ ਮੇਰੇ ਹੀ ਆਲੇ ਦੁਆਲੇ ਕੰਮ ਘੁੰਮਦਾ ਹੈਗਾ, ਬਾਕੀ ਉਸ ਪਰਮਾਤਮਾ ਨੂੰ ਪਤਾ ਜੀ।
ਤੁਸੀਂ ਜਿੱਦਾਂ ਤੁਹਾਡੀਆਂ ਮੀਟਿੰਗਾਂ ਵੀ ਰਿਜ਼ਲਟ ਤੋਂ ਬਾਅਦ ਕਰ ਰਹੀਆਂ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਤੁਹਾਨੂੰ ਰਿਸਪੌਂਸ ਜਿਹੜਾ ਆ ਇਹ ਕੌਂਸਲਰ ਵੱਲੋਂ ਜਾਂ ਆਪਣੇ ਹਲਕਾ ਇੰਚਾਰਜ ਵੱਲੋਂ ਕਿਸ ਤਰ੍ਹਾਂ ਦਾ ਰਿਸਪੌਂਸ, ਕੋਈ ਇਸ ਤਰ੍ਹਾਂ ਦੀ ਕੋਈ ਇਹ ਕਿਉਂ ਤੁਹਾਨੂੰ ਮਿਲ ਰਿਹਾ ਕਿ ਤੁਹਾਨੂੰ ਪ੍ਰਧਾਨਗੀ ਦਾ ਤੁਹਾਡਾ ਜਿਹੜਾ ਨਗਰ ਕੌਂਸਲ ਪ੍ਰਧਾਨਗੀ ਦਾ ਤਾਜ ਤੁਹਾਡੇ ਸਿਰ ਸਜੇ?
ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਹਲਕੇ ਦੀ ਸ਼ਾਨ ਪ੍ਰਿੰਸੀਪਲ ਪ੍ਰੇਮ ਕੁਮਾਰ ਸਾਹਿਬ ਸਾਡੇ, ਜਿਨ੍ਹਾਂ ਦੇ ਅਸੀਂ ਸਾਰੀ ਜਿਹੜੀ ਰਣਨੀਤੀ ਹੈਗੀ ਆ ਉਹ ਅਸੀਂ ਤਿਆਰ ਕੀਤੀ ਅਤੇ ਉਹਨਾਂ ਦੇ ਰਹਿਨੁਮਾਈ ਹੇਠ ਜਾਣੀ ਕਿ ਦਸ ਜਿਹੜੀਆਂ ਹੈਗੀਆਂ ਸੀਟਾਂ ਅਸੀਂ ਜਿੱਤੀਆਂ ਹੈਗੀਆਂ। ਉਹ ਮੈਂ ਉਹਨਾਂ ਦੀ ਬੜੀ ਇੱਜ਼ਤ ਕਰਦਾ ਹੈਗਾ। ਜਿੱਦਾਂ ਵੀ ਉਹਨਾਂ ਦਾ ਸੁਨੇਹਾ ਲੱਗੂਗਾ ਉਹ ਸਾਡੇ ਸਿਰ ਮੱਥੇ ਹੋਊਗਾ। ਔਰ ਜਿਹੜੇ ਅਸੀਂ ਕੌਂਸਲਰ ਸਾਹਿਬਾਨ ਜਿੰਨੇ ਵੀ ਅਸੀਂ ਜਿੱਤੇ ਹੈਗੇ ਹਾਂ ਅਤੇ ਸਾਰੇ ਅਸੀਂ ਇੱਕ ਦੂਸਰੇ ਨੂੰ ਬਹੁਤ ਹੀ ਬੇਇੰਤਹਾ, ਮਤਲਬ ਸਾਡਾ ਇੱਕ ਬਹੁਤ ਹੀ ਅਥਾਹ ਪਿਆਰ ਹੈ ਇੱਕ ਦੂਸਰੇ ਦੇ ਨਾਲ, ਅਤੇ ਅਸੀਂ ਮੁੱਠੀ ਬੰਨ੍ਹ ਐਨ ਅਸੀਂ ਤਕੜੇ ਹੋ ਕੇ ਗੁਰਾਇਆ ਸ਼ਹਿਰ ਦੀ ਸੇਵਾ ਕਰਾਂਗੇ। ਅਤੇ ਹੁਣ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈਗੀ ਵੀ ਸਾਡੀ ਸਰਕਾਰ ਨਹੀਂ ਹੈਗੀ ਜਾਂ ਸਾਡੀ ਕੌਂਸਲ ਨਹੀਂ ਹੈਗੀ, ਕੋਈ ਕੁਐਸਚਨ ਕਿੰਤੂ ਪਰੰਤੂ ਨਹੀਂ ਹੁਣ ਕੋਈ ਵੀ ਹੋ ਸਕਦਾ। ਹੁਣ ਤਾਂ ਸਿਰਫ ਤੁਹਾਨੂੰ ਨਿਸ਼ਾਨੇ 'ਤੇ ਤੀਰ ਹੀ ਮਾਰਨਾ ਪੈਣਾ, ਉਹ ਜਿਹੜਾ
ਕੰਮ ਤੁਹਾਨੂੰ ਕਰਨੇ ਪੈਣੇ ਆ, ਕੰਮ ਕਰਨੇ ਪੈਣੇ ਆ। ਤੁਹਾਡੇ ਕੋਲ ਇਹ ਇਹ ਤਕਰੀਰ ਨਹੀਂ ਕੋਈ ਹੋਣੀ ਕਿ ਸਾਡੀ ਸਰਕਾਰ ਹੈ ਨਹੀਂ, ਵੀ ਸਾਡਾ ਕੁਛ ਸਾਡੀ ਕੋਈ ਚੱਲਦੀ ਨਹੀਂ ਹੈਗੀ।
ਕੰਮ ਕਰਨੇ। ਨਾ ਜੀ ਨਾ, ਨਹੀਂ ਨਹੀਂ ਨਹੀਂ, ਉਹ ਹੈ ਹੀ ਨਹੀਂ ਕੋਈ, ਹੈ ਹੀ ਨਹੀਂ, ਹੈ ਹੀ ਨਾ ਜੀ ਨਾ, ਨਾ ਜੀ।
ਹੁਣ ਤੁਹਾਨੂੰ ਗੁਰਾਇਆਂ ਦੇ ਵੋਟਰਾਂ ਨੇ ਪੂਰੀ ਮੈਜੋਰਟੀ ਦਿੱਤੀ ਹੋਈ ਆ ਤੇ ਤੁਹਾਨੂੰ ਕੰਮ ਕਰਨੇ ਪੈਣੇ ਆ ਲੋਕਾਂ ਦੇ।
ਮੈਂ ਤੁਹਾਨੂੰ ਦੱਸਦਾ, ਤੁਸੀਂ ਮੈਂ ਤੁਹਾਨੂੰ ਪਿੱਛੇ ਪੰਜ ਸਾਲ ਲੈ ਕੇ ਜਾਂਦਾ, ਕਾਂਗਰਸ ਪਾਰਟੀ ਨੂੰ ਵੀ ਗੁਰਾਇਆ ਸ਼ਹਿਰ ਨੇ ਦਸ ਤੋਂ ਗਿਆਰਾਂ ਸੀਟਾਂ ਜਿਤਾਈਆਂ ਸੀ। ਬਹੁਤ ਹੀ ਸਾਰੇ ਬਹੁਤ ਹੀ ਸਤਿਕਾਰਯੋਗ ਜਿਹੜੇ ਸੀ ਕਾਂਗਰਸ ਪਾਰਟੀ ਦੇ ਲੀਡਰ ਸੀ, ਉਹ ਜਿੱਤੇ ਸੀ ਅਤੇ ਇੰਨੀ ਜ਼ਿਆਦਾ ਉਮੀਦ ਸੀਗੀ ਇਹਨਾਂ ਇਹਨਾਂ ਤੋਂ ਗੁਰਾਇਆ ਸ਼ਹਿਰ ਨੂੰ, ਅਤੇ ਕਿਤੇ ਨਾ ਕਿਤੇ ਸ਼ਾਇਦ ਰਿਜ਼ਲਟ ਜਿਹੜਾ ਹੈਗਾ ਉਹੀ ਪੰਜਾਂ ਸਾਲਾਂ ਬਾਅਦ ਜਿਹੜਾ ਹੈਗਾ ਉਹ ਆਇਆ ਹੈਗਾ। ਅਤੇ ਮੈਂ ਇਹੀ ਆਸ ਕਰਦਾ, ਮੈਂ ਆਪਣੇ ਜਿੰਨੇ ਵੀ ਕੌਂਸਲਰ ਸਾਹਿਬਾਨ ਨੂੰ ਬੇਨਤੀ ਕਰਦਾ ਵੀ ਜੇਕਰ ਆਪਾਂ ਚਾਹੁੰਦੇ ਹਾਂ ਵੀ ਆਪਾਂ ਦਸ ਸਾਲ ਜਾਂ ਪੰਦਰਾਂ ਸਾਲ ਸ਼ਹਿਰ ਦੀ ਸੇਵਾ ਕਰੀਏ, ਅਤੇ ਅੱਜ ਤੋਂ ਹੀ, ਹੁਣ ਤੋਂ ਹੀ ਲੋਕਾਂ ਦੀ ਸਾਨੂੰ ਸੇਵਾ ਕਰਨੀ ਪੈਣੀ ਹੈ, ਲੋਕਾਂ ਦੇ ਕੰਮ ਕਰਾਉਣੇ ਪੈਣੇ ਆ, ਨੇਪਰੇ ਚਾੜ੍ਹਨੇ ਪੈਣੇ।
ਇਸ ਤਰ੍ਹਾਂ ਨਾ ਹੋਵੇ ਤੁਸੀਂ ਹੁਣ ਤੁਸੀਂ ਵੋਟਾਂ ਤਾਂ ਲੈ ਲਈਆਂ ਆ, ਵੀ ਲੋਕ ਤੁਹਾਨੂੰ ਕੰਮਾਂ ਲਈ ਫੋਨ ਕਰਨ ਤੇ ਤੁਸੀਂ ਉਹਨਾਂ ਦਾ ਫੋਨ ਨਾ ਉਠਾਓ।
ਮੈਂ ਆਹ ਮੇਰਾ ਘਰ ਹੈਗਾ ਜਾਂ ਕਹਿ ਲਓ ਆਹ ਮੇਰਾ ਸਟੂਡੀਓ ਹੈਗਾ, ਮੈਂ ਜਾਊਂ ਕਿੱਥੇ? ਮੈਂ ਮੈਂ
ਕਈ ਵਾਰ ਕਈ ਕਾਉਂਸਲਰ ਇਹ ਵੀ ਕਹਿ ਦਿੰਦੇ ਜਾਂ ਪ੍ਰਧਾਨ ਵੀ ਬੰਦਾ ਹੁੰਦੇ ਘਰ ਹੀ ਆ, ਉਹ ਬਾਹਰ ਕਹਿੰਦੇ ਵੀ ਉਹ ਘਰ ਹੈ ਨਹੀਂ ਗਾ।
ਮੈਂ ਕਹਿੰਦਾ, ਮੈਂ ਫਿਰ ਤੁਹਾਨੂੰ ਉਹੀ ਬੇਨਤੀ ਕਰਦਾ, ਨਾ ਤਾਂ ਕੋਈ ਮੈਨੂੰ ਪਿੱਛੋਂ ਦਰਵਾਜ਼ਾ ਪੈਂਦਾ, ਘਰ ਤੋਂ ਬਾਹਰ ਤਾਂ ਮੈਂ ਨਿਕਲਣਾ ਪਊ, ਮੈਨੂੰ ਨਿਕਲਣਾ ਹੀ ਪੈਣਾ ਬਾਹਰ, ਇੱਦਾਂ ਨਹੀਂ ਹੋਣਾ। ਅਤੇ ਹਰ ਬੰਦੇ ਦਾ ਮੈਂ ਫੋਨ ਚੱਕਣਾ ਹੈਗਾ, ਮੈਂ ਆਵਾਜ਼ ਸੁਣਨੀ ਹੈਗੀ ਆ। ਮੈਂ ਆਪਣੇ ਆਪ ਨੂੰ ਵਾਰਡ ਤੱਕ ਸੀਮਿਤ ਨਹੀਂ ਰੱਖਣਾ ਚਾਹੁੰਦਾ। ਮੈਂ ਚਾਹੁੰਦਾ ਮੇਰੇ ਤੋਂ ਕੋਈ ਵੀ ਸ਼ਹਿਰ ਦਾ ਬੰਦਾ ਆਵੇ, ਮੈਂ ਪੂਰਾ ਮੈਂ ਲੋਕਾਂ ਲਈ ਸਮਰਪਿਤ ਹਾਂ, ਮੈਂ ਲੋਕਾਂ ਦਾ ਸੇਵਾਦਾਰ ਹਾਂ।
ਹੂੰ
ਵਾਰਡ ਲਈ ਤਾਂ ਮੈਂ ਤਿੰਨ ਚਾਰ ਸਾਲ ਤੋਂ ਕੰਮ ਕਰੀ ਜਾਂਦਾ ਹਾਂ,
ਹੂੰ ਠੀਕ ਹੈ। ਤੇ ਜਿਸ ਤਰ੍ਹਾਂ ਐਸਸੀ ਦਾ ਪ੍ਰਧਾਨਗੀ ਦਾ ਵੀ ਚਰਚਾ ਆ ਤੇ ਜਨਰਲ ਵੀ ਹੋ ਸਕਦੀ ਆ, ਕੀ ਇਸ ਤਰ੍ਹਾਂ ਦਾ ਕੋਈ ਆਮ ਆਦਮੀ ਪਾਰਟੀ ਵਿੱਚ ਇਸ ਨੂੰ ਲੈ ਕੇ ਵੀ ਕੋਈ ਕਲੇਸ਼ ਜਾਂ ਕੋਈ ਇਸ ਤਰ੍ਹਾਂ ਤੇ ਨਹੀਂ ਹੋਊਗਾ?
ਮੈਨੂੰ ਹੁਣ ਤੱਕ ਤਾਂ ਨਹੀਂ ਲੱਗਦਾ ਵੀ ਕੋਈ ਵੀ ਕਾਂਟੋ ਕਲੇਸ਼। ਜਿਹੜਾ ਮੈਂ ਤੁਹਾਨੂੰ ਪਹਿਲਾਂ ਗੱਲ ਕਰਕੇ ਹਟਿਆ, ਸਾਰੇ ਹੀ ਸਤਿਕਾਰਯੋਗ ਆ, ਇੱਕ ਦੂਸਰੇ ਦੀ ਇੱਜ਼ਤ ਕਰਦੇ ਹੈਗੇ ਆ। ਜਿਸ ਤੇ ਜਿੱਦਾਂ ਵੀ ਨੋਟੀਫਿਕੇਸ਼ਨ ਆਉਂਦਾ ਹੈਗਾ, ਉਸ ਹਿਸਾਬ ਦੇ ਨਾਲ ਹੋ ਜਾਊਗਾ।
ਨੋਟੀਫਿਕੇਸ਼ਨ ਕਦੋਂ ਤੱਕ ਆ ਸਕਦਾ ਹੈ?
ਮੇ ਬੀ ਪੋਸੀਬਲ ਆ ਵੀ ਚੌਵੀ ਘੰਟੇ ਦੇ ਵਿੱਚ ਵਿੱਚ ਸ਼ਾਇਦ ਹੋ ਜਾਵੇ, ਇੱਕ ਅੱਧੇ ਦਿਨ ਦੇ ਵਿੱਚ ਹੀ।
ਠੀਕ ਹੈ ਜੀ। ਇਹ ਸਨ ਮੇਰੇ ਨਾਲ ਰਾਹੁਲ ਪੁੰਜ ਜੀ, ਜਿਨ੍ਹਾਂ ਨੇ ਜਿਨ੍ਹਾਂ ਨਾਲ ਗੱਲਬਾਤ ਹੋਈ ਆ। ਉਹਨਾਂ ਨੇ ਦੱਸਿਆ ਕਿ ਇਹ ਵੀ ਪ੍ਰਧਾਨਗੀ ਦੇ ਦਾਅਵੇਦਾਰ ਆ ਤੇ ਇਹਨਾਂ ਨੇ ਆਪਣੀ ਦਾਅਵੇਦਾਰੀ ਵੀ ਪੇਸ਼ ਕੀਤੀ ਆ। ਆਉਣ ਵਾਲੇ ਸਮੇਂ ਵਿੱਚ ਇਹ ਕਹਿੰਦੇ ਚੌਵੀ ਘੰਟੇ ਦੇ ਅੰਦਰ ਕਦੇ ਵੀ ਨੋਮੀਨੇਸ਼ਨ ਜਿਹੜਾ ਆ ਸਕਦਾ ਆ, ਕੌਣ ਪ੍ਰਧਾਨਗੀ ਦਾ ਦਾਅਵੇਦਾਰ ਹੋਊਗਾ ਇਹ ਵੀ ਸਾਹਮਣੇ ਆ ਚੁੱਕਾ ਆ। ਸੋਸ਼ਲ ਮੀਡੀਆ ਤੇ ਚੱਲ ਰਹੀਆਂ ਕਈਆਂ ਦੀਆਂ ਪੋਸਟਾਂ ਤੇ ਹੁਣ ਚੌਵੀ ਘੰਟੇ ਜਾਂ ਉਸ ਤੋਂ ਬਾਅਦ ਗੁਰਾਇਆ ਸ਼ਹਿਰ ਨੂੰ, ਨਗਰ ਕੌਂਸਲ ਗੁਰਾਇਆ ਨੂੰ ਪ੍ਰਧਾਨ ਮਿਲ ਜਾਏਗਾ। ਕੌਣ ਪ੍ਰਧਾਨ ਹੋਵੇਗਾ, ਐਸਸੀ ਹੋਵੇਗਾ, ਜਨਰਲ ਹੋਵੇਗਾ, ਇਹ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ। Chetna Channel ਲਈ ਪ੍ਰਦੀਪ ਰਾਜਾ।